ਵਿਜੀਲੈਂਸ ਇਹਨਾਂ ਨੂੰ ਸਬੰਨਿੰਗ ਹੋਈ ਸੀ ਜੀ ਪੰਜਾਬ ਦੇ ਹਿੱਤਾਂ ਲਈ ਸੂਬੇ ਦੇ ਹਿੱਤਾਂ ਲਈ ਜਿੱਥੇ ਡਰੱਗ ਮਾਫੀਆ ਦੀ ਗੱਲ ਕਿੱਥੇ ਆਂ ਦੋਰਤਵਾ ਸਰੋਤਿਆਂ ਦੀ ਗੱਲ ਕਰਦੇ ਪਏ ਸੀ ਅੱਜ ਤੋਂ ਮੇਰੇ ਖਾਲ 14 11 213 ਨੂੰ ਇੱਕ ਮੈਂ ਆਪਣੇ ਬਤੌਰ ਉਦੋਂ ਮੈਂ ਸ਼੍ਰੋਮਣੀ ਕਾਲੀਦਾ ਦੀ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ ਮੈਂ ਇੱਕ ਡੀਓ ਲੈਟਰ ਲਿਖ ਕੇ ਕਿਹਦੇ 'ਚ ਜੋ ਵੀ ਇਹ ਇਹ ਸਾਡੇ ਜ਼ਿਲ੍ਹੇ 'ਚ ਸਾਡੇ ਉੱਥੇ ਜੋ ਤਕੇਸ਼ਾ ਹੀ ਜੋ ਜੋ ਡਿਕਟੇਟਰਸ਼ਿਪ ਹੋ ਰਹੀ ਹੀ ਜੋ ਸ਼੍ਰੋਮਣੀ ਕਾਜਦਾਰ ਨੂੰ ਜੋ ਪੰਥ ਨੂੰ ਢਾਹ ਲੱਗ ਰਹੀ ਹੀ ਉਹ ਸਾਰਾ ਆਨ ਆਨ ਰਿਕਾਰਡ ਮੈਂ ਆਪਣੀ ਡਾਇਰੀ ਕਰਾ ਕੇ ਸੀਐਮ ਸਾਹਿਬ ਨੂੰ ਦੇ ਕੇ ਆਇਆ ਹਾਂ ਉਹ ਚਿੱਠੀ ਮੇਰੀ ਅੱਜ ਤੱਕ ਨਾਲ ਚਲਦੀ ਪਈ ਹੈ ਔਰ ਜੇ ਡਰੱਗ ਦੇ ਸਬੰਧ 'ਚ ਜੋ ਕੁਝ ਵੀ ਸਾਡੇ ਨਾਲ ਹੋਇਆ ਬਿੱਟੂ ਆਲਖਣਾ ਕਿ 14 13 ਨੂੰ ਉਹ ਅੰਮ੍ਰਿਤਸਰੋਂ ਚੋਕ ਕੇ ਲੈ ਕੇ ਉਹਨੂੰ ਰਾਜਪੁਰੇ ਪਟਿਆਲੇ ਲੈ ਕੇ ਰਾਜਪੁਰੇ ਜਾ ਕੇ ਉੱਥੇ ਸਾਰਾ ਪਲਾਂਟੇਸ਼ਨ ਕੀਤੀ ਇਹ ਇਹਦੇ ਸਬੰਧ ਚ ਮੈਂ ਸੀਐਮ ਸਾਹਿਬ ਨੂੰ ਉਸ ਸਮੇਂ ਦੇ ਜਿਹੜੇ ਸਾਡੇ ਡੀਜੀਪੀ ਸਨ ਮੇਰੇ ਫਾਦਰ ਮੇਰੇ ਬੇਟੂ ਔਲਖ ਦੇ ਜਿਹੜੇ ਉਹਦੇ ਫਾਦਰ ਮਾਸਟਰ ਜੀ ਉਹ ਜਾ ਕੇ ਮਿਲੇ ਸਨ ਆਪਣੇ ਉਸ ਸਮੇਂ ਸ਼੍ਰੀਸ਼ ਅਰੋੜਾ ਜੀ ਡੀਜੀਪੀ ਸਨ ਸੀਐਮ ਸਾਹਿਬ ਨੂੰ ਮੇਰੇ ਸਾਹ ਬਾਦਲ ਸਾਹਿਬ ਨੇ ਉਹਨਾਂ ਡਿਊਟੀ ਲਈ ਕਿ ਜੋ ਸਚਾਈ ਆ ਇਨਸਾਫ ਹੋਵੇ ਤੇ ਆ ਉਹ ਇਨਸਾਫ ਲਈ ਦੇ ਲੀਂਦੇ ਆਈ ਤੇ ਤਕੇ ਖਾਨੇ ਪਏ ਇਹਦੇ ਧੰਨਵਾਦ ਕਰਦਾ ਮੈਂ ਕੋਟਾਂ ਦਾ ਕਿ ਸੀਬੀਆਈ ਦੀ ਕੋਟ ਦਾ ਤੇ ਕਿ ਇਹਨਾਂ ਨੇ ਸਾਡੇ ਜਿਹੜੇ ਭਰਾ ਨੂੰ ਉਹ ਬਰੀ ਕੀਤਾ ਫਿਲਹਾਲ ਦੀ ਕਿ ਅੱਜ ਕੀ ਗੱਲਬਾਤ ਹੋਈ ਹੈ ਤੁਹਾਡੀ ਅੰਦਰ ਅੱਜ ਤੇ ਜੋ ਜੋ ਮੇਰੇ ਪਿੱਛੇ ਜੋ ਤੁਸੀਂ ਇਹ ਦੱਸੋ ਜੋ ਮੈਂ ਉਦੋਂ ਗੱਲ ਕੀਤੀ 13 ਅਚ ਉਦੋਂ ਤੇ ਕੋਈ ਬੋਲਦਾ ਨਹੀਂ ਹੁੰਦਾ ਹੁਣ ਭਾਵੇਂ ਹੁਣ ਕਾਂਗਰਸੀ ਉੱਠੇ ਆ ਆ ਭਾਵੇਂ ਆ ਦੂਸਰੇ ਅਕਾਲੀ ਦਲ ਵਾਲੇ ਵੀ ਆ ਤੇ ਭਾਵੇਂ ਤੀਸਰੇ ਆ ਜਿਹੜੇ ਆ ਆ ਪਾਰਟੀ ਆ ਇਹ ਤੇ ਬੋਲਦੀ ਨਹੀਂ ਮੈਂ ਤੇ ਆ ਪਰਵੇਦੀ ਨਾ ਆਪਣੀ ਗੌਰਮੈਂਟ ਚ ਜਦੋਂ ਮੈਂ ਮੈਨੂੰ ਇਹ ਖਤਰਾ ਸੀ ਕਿ ਮੇਰੀ ਟਿਕਟ ਕੱਟੀ ਜਾਣੀ ਆ ਮੈਨੂੰ ਇਹਨਾਂ ਲਾਗੇ ਠੋਕ ਦੇਣਾ ਰੱਖਣਾ ਨਹੀਂ ਕਰਨਾ ਨਹੀਂ ਮੈਂ ਉਹਦੋਂ ਹੀ ਨਸ਼ਿਆਂ ਦੇ ਵਿਰੋਧ ਦੇ ਜੰਗ ਛੇੜੀ ਪਈ ਤੇ ਅਜੇ ਤੱਕ ਇਹ ਫਿਰਦੇ ਪੰਜਵੀਂ ਸੈੱਟ ਬਣ ਗਈ ਆ ਪੰਜਵੀਂ ਸੈੱਟ ਨੇ ਜਦੋਂ ਵੀ ਸਾਥਦੇ ਆ ਉਦੋਂ ਹੀ ਸਾਰਾ ਇਹਨਾਂ ਨੂੰ ਰਿਕਵਰਟ ਕਰਦੇ ਆ ਸਵਾਲ ਬਾਰੇ ਪੁੱਛਿਆ ਗਿਆ ਕਿਸ ਤਰ੍ਹਾਂ ਦੇ ਸਵਾਲ ਹੋਏ ਕਿਸ ਘਟਨਾ ਕਰਾਂ ਬਾਰੇ ਪੁੱਛਿਆ ਗਿਆ ਦਰਪੋ ਸਾਨੂੰ ਦੇ ਉਹਦੇ ਇਲੀਗਲ ਪ੍ਰਾਪਰਟੀ ਜਾਂ ਉਹਦਾ ਜੋ ਜੋ ਵੀ ਇਲੀਗਲ ਪ੍ਰਾਪਰਟੀਆਂ ਨਸ਼ੇ ਸੰਬੰਧ ਪਰ ਮੈਂ ਦੇਖਿਆ ਜੋ ਅਸੀਂ ਪਹਿਨੇ ਬਿਆਨ ਦਿੱਤੇ ਆ ਮੈਂ ਅੱਜ ਵੀ ਉਹਦੇ ਖਲੋਤਾ ਤੇ ਟੱਲ ਖਲੋਤੇ ਰਹਾ ਹਾਂ ਲੈ ਕਲੀਅਰ ਕਰ ਦਿਓ ਜੀ ਕੀ ਬਿਆਨ ਐਗਜ਼ੈਕਟ ਦੁਬਾਰਾ ਕਿਉਂਕਿ ਲਾਈਵ ਚੱਲ ਰਿਹਾ ਮੈਂ ਮੈਰਕੋ ਵੀ ਜਿਹੜੀ ਚਿੱਠੀ ਡੀਓ ਲੈਟਰ ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ ਉਹ ਚ ਮੈਂ ਡਰੱਗ ਮਾਫੀਆ ਬਾਰੇ ਚ ਇਹਦੇ ਸੱਤੇ ਬਾਰੇ ਕਹਿੰਦੇ ਪਏ ਪਿੰਦੀ ਬਾਰੇ ਕਹਿੰਦੇ ਪਏ ਇਹਨੇ ਸਾਨੂੰ ਸਾਬ ਬਿਕਰਮ ਸਿੰਘ ਜੀ ਨੇ ਬੁਲਾਏ ਸੀ ਆਪਣੇ ਘਰ ਉਹ ਮੈਂ ਆਪਣੀ ਚਿੱਠੀ 'ਚ ਲਿਖਿਆ ਆ ਜਿਹੜੀ ਜਿਹੜੀ ਇਕੱਠੀ ਹੋਂ ਰਿਕਾਰਡ ਆ ਆ ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ ਸਾਨੂੰ ਜਿਗਰੀ ਯਾਰ ਕਰਕੇ ਮਿਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਇਹ ਰਹਿੰਦੇ ਰਹੇ ਆ ਜੇ ਝੂਠ ਆ ਤੇ ਦੱਸੋ ਕਿਥੇ ਮਰਦੀ ਆਂ ਮੈਂ ਤੇ ਉਦੋਂ ਲਿਖ ਕੇ ਦਿੱਤਾ ਹੀ ਆਪਣੀ ਵੇਦਨ ਗੌਰਮਤ ਬਾਦਲ ਸਾਹਿਬ ਨੂੰ ਇੱਕ ਦੀ ਇਨਕੁਆਇਰੀ ਕਰਾ ਲਓ ਇਹ ਤੱਕਾ ਹੋ ਰਿਹਾ ਸਾਡੇ ਨਾਲ ਤੇ ਉਹਦੇ ਉਹ ਅਜੇ ਤੱਕ ਅਸੀਂ ਉੱਤੇ ਸਟੈਂਡ ਆ ਜਿਸ ਤਰੀਕੇ ਦੇ ਨਾਲ ਐਫ ਆਈ ਆ ਦਰਜ ਕੀਤੀ ਗਈ ਆ ਕਿ ਜਿਹੜੀ ਡੀਏ ਦਾ ਮਾਮਲਾ ਦਰਜ ਕੀਤਾ ਗਿਆ ਐਫ ਆਈ ਆਰ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਵੀ ਪੜ੍ਹ ਲਈ ਹੋਏਗੀ ਇਹ ਇਹ ਤੇ ਜੀ ਕੋਰਟ ਨੇ ਵੇਖਣਾ ਕੋਰਟ ਦਾ ਮੈਟਰ ਆ ਕਿਥੇ ਡਰੱਗ ਦੇ ਮਸਲੇ ਜੋ ਚਿੰਨਾ ਕਿ ਮੀਨੂ ਨੌਲਜ ਜੀ ਜੋ ਮੈਂ ਕਰ ਸਕਦਾ ਜੋ ਮੈਂ ਕਹਿ ਸਕਦਾ ਮੈਂ ਤੇ 213 ਦਾ ਆਪਣੇ ਅੰਗੂਠੇ ਲਾ ਕੇ ਦਿੱਤੇ ਪਏ ਪੰਜਾਬ ਦੇ ਪੰਜਾਬੀ ਦੇ ਨਸ਼ਿਆਂ ਦੇ ਵਿਰੁੱਧ ਦਿੱਤੇ ਪਏ ਆ ਇਹਦੇ ਕੋਈ ਇਹਦੇ ਹੁਣ ਸਿਆਸੀ ਰੋਟੀਆਂ ਸਿੱਖਦੇ ਪਏ ਭਾਵੇਂ ਚੰਨੀ ਸਾਹਿਬ ਨੇ ਭਾਵੇਂ ਕੋਈ ਹੋਰ ਆ ਅੱਜ ਸਾਰੇ ਸਿਆਸੀ ਰੋਟੀਆਂ ਸਿੱਖਦੇ ਪਏ ਆ ਇਹਦੇ 213 ਜਿੱਥੇ ਜਿਮਣੀਆਂ ਚੋਰੀਆਂ ਹੋ ਜਾਣ ਇਹ ਬਰੂਡ ਬਨੂਰ ਥਾਣੇ ਚ ਉਹ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ रिकॉर्ड ਖਤਮ ਚੋਰੀ ਹੀ ਹੋ ਜਣ ਡਿਸਟਰਾਇ ਹੋ ਜਣ ਤੇ ਸਮਝੋ ਇਹਦਾ ਕੌਣ ਜੁਮੇ ਆ ਰਿਹਾ ਇਹ ਚੰਨੀ ਇਹ ਚੰਨੀ ਸਾਹਿਬ ਕਹਿੰਦੇ ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰਡ ਹੋਇਆ ਉਦੋਂ ਹੀ ਚੋਰੀ ਹੋਈਆਂ ਸਾਰੇ ਰਿਕਾਰਡ ਚੋਰੀ ਆ ਜੀ ਸਿੰਘ ਚੰਨੀ ਜ਼ਿੰਮੇਦਾਰ ਕਹੀ ਆ ਗੁੱਸ ਕਰ ਵੇ ਨੂੰ ਗਲਤ ਕਰਦੇ ਮੈਂ ਕਹਿੰਦਾ ਕੋਰਟ ਨੇ ਫੈਸਲਾ ਕਰਨਾ ਇਹ ਪਹਿਲਾਂ ਇਹ ਚਿੱਟਾ ਚਿੱਟਾ ਕਰਦੇ ਸੀ ਹੁਣ ਗਲਤ ਦੱਸਦੇ ਪਏ ਇਹ ਅੱਤ ਖੁਦਾ ਦਾ ਵੈਰ ਹੁੰਦਾ ਪਰਮਾਤਮਾ ਬੜਾ ਬਿਆਨ ਤੇ ਆ ਅਖੀਰ ਕੋਟਾ ਇਹ ਕੋਰ ਨੇ ਸਚਾਈ ਦੱਸਣੀ ਹੈ ਕਿ ਸਚਾਈ ਕੀ ਹੈ ਅੱਜ ਤਲਵੀਰ ਗਿਲਕੁਰ ਵੀ ਜਾਰੀ ਆ ਵਿਜੀਲੈਂਸ ਕੋਈ ਗੱਲ ਨਹੀਂ ਪੰਜਾਬ ਕਿੱਥੇ ਪੰਜਾਬ ਦੀ ਗੱਲ ਆ ਪੰਜਾਬੀ ਦੀ ਗੱਲ ਆ ਨਸ਼ਿਆਂ ਵਿਰੋਧ ਦੀ ਗੱਲ ਆ ਅੱਜ ਗੁੰਡਾਗਰਦੀ ਜਿਹੜੀ ਹੋ ਰਹੀ ਆ ਕੋਈ ਵੀ ਆ ਕਿਸੇ ਪ੍ਰਤੀ ਵੀ ਆ ਹਰ ਇੱਕ ਨੂੰ ਆਪਣਾ ਯੋਗਦਾਨ ਕੀ ਕੋਈ ਕੋਈ ਨੌਲੇਜ ਜਾਂ ਕੁਝ ਹੈਗਾ ਇਸ ਸੰਬੰਧੀ ਹਰ ਇੱਕ ਨੂੰ ਇਹ ਨੌਲੇਜ ਦੇਣੀ ਚਾਹੀਦੀ ਸੁਖਬੀਰ ਸਿੰਘ ਬਾਲ ਕਹਿੰਦੇ ਕਿ 1 ਰੁਪਏ ਦਾ ਵੀ ਕੋਈ ਲੈਣ-ਦੇਣ ਹੋਇਆ ਬਾਹਰ ਲਾਤਾ ਮੈਂ ਜ਼ਿੰਮੇਵਾਰਾ ਸੀ ਜ਼ਿੰਮੇਵਾਰਾ ਇਹ ਇਹ ਤੇ ਕੋਰਟ ਨੇ ਵੇਖਣਾ ਇਹ ਤੇ ਕੋਰਟ ਨੇ ਵੇਖਣਾ ਕਿ ਕੌਣ ਜ਼ਿੰਮੇਵਾਰ ਹੈ ਕੌਣ ਨਹੀਂ ਜ਼ਿੰਮੇਵਾਰ ਕਿੱਥੋਂ ਪੈਸੇ ਕਿੱਥੋਂ ਗਏ ਇਹਦੇ ਉਹ ਕਿੰਨਾ ਖਾਧੀਆਂ ਉਹਨਾਂ ਤੇ ਡਿਪੀਟ ਸਾਨੂੰ ਕਾਹਦਾ ਡਰ ਪਾਉ ਬਈ ਅੱਛਾ ਇੱਕ ਬੋਨ ਜੀ ਤੁਸੀਂ ਕਹਿਆ ਕਿ ਸੱਤਾਪਿੰਦੀ ਹੋਰਾਂ ਨੂੰ ਮੀਠਿਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ ਪਰ ਕੀ ਉਸ ਵੇਲੇ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ ਕੀ ਉਹ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਤੁਹਾਨੂੰ ਸ਼ੱਕ ਕੀ ਹੈ ਮੈਂ ਤੁਹਾਨੂੰ ਆਪਣਾ ਜਿਹੜਾ ਬਸਾਰ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ 2015 ਜਿਹੜਾ ਇਹ ਮੈਂ ਡੀਓ ਲੈਟਰ ਲਿਖਿਆ ਤੁਹਾਨੂੰ ਮੈਂ ਉਹ ਕਾਪੀਆਂ ਸੈਂਡ ਕਰ ਦਿੰਦਾ ਖੂਬ ਰੂਜ ਉਹ ਮੈਂ ਉੱਤੇ ਲਿਖਿਆ ਆ ਕਿ ਉਹ ਸੱਤਾ ਪਿੰਦੀ ਆ ਕਿੰਨੇ ਆ ਬਾਰੇ ਇਹ ਇੱਕ ਸ਼ਬਦ ਵੀ ਗਲਤ ਹੋ ਤੇ ਜੋ ਮਰਜ਼ੀ ਮੈਨੂੰ ਡੰਡ ਦੇ ਦਿਓ ਤੁਹਾਨੂੰ ਮੈਂ ਭੇਜ ਦੇਣਾ ਸਾਰੀਆਂ ਤੁਸੀਂ ਫਲੈਸ਼ ਕਰ ਦਿਓ ਸਾਰੀਆਂ ਕਿ ਵੀ ਕਹਿਆ ਜਾਂਦਾ ਨਾ ਕਿ ਸੁਬਾਨੂ ਦਾ ਲੀਡਰਾਂ ਦੇ بڑے ਲੋਕਾਂ ਆਉਂਦੇ ਆ ਫੋਟੋਆਂ ਆ ਜਾਂਦੀਆਂ ਸਾਂਝ ਕੀਤੀ ਨੇ ਜਾਂ ਅੱਜ ਪੁੱਛ ਨਹੀਂ ਮੈਂ ਤੇ ਜੋ 2013 ਚ ਸਟੈਂਡ ਕਰਦਾ ਉੱਥੇ ਹੀ ਹੋਂ ਕਰਦਾ ਪਿਆ ਕਿਹੜਾ ਜੋ ਜੋ ਵੇਖਿਆ ਮੈਂ ਉਦੋਂ ਉਦੋਂ ਆਪਣੀ ਸਰਕਾਰ ਕੀ ਲੈ ਕੇ ਦੇਤੇ ਸੀ ਨਾ ਮੇਰੀ ਤੇ ਡੀਓ ਲੈਟਰ ਸੀਐਮ ਸਾਹਿਬ ਦੇ ਆਫਿਸ ਦੀ ਡਾਇਰੀ ਹੋਈ ਪਈ ਆ ਮੇਰੇ ਆਫਿਸ ਦੀ ਡਾਇਰੀ ਹੋਈ ਪਈ ਆ ਤੁਸੀਂ ਉਹ ਚੱਠੀ ਭੇਜ ਲਓ ਜੇ ਆ ਕਿੰਨੇ ਤੁਸੀਂ ਨਾਲ ਲਿੰਦੇ ਪੇ ਪਹਾਵਾ ਇਹਨਾਂ ਦਾ ਹਵਾ ਬਣਾਇਆ ਪਿਆ ਮੈਂ ਇਹ ਕਹਿੰਦਾ ਜੇ ਜਿਹੜੀ ਜਿਮਣੀ ਆ 44 ਬੀ ਕਿਹੜੀ ਬਨੂਰ ਥਾਣੇ ਦੀ ਆ ਜੇ ਉਹ ਚੰਗੀ ਤਰ੍ਹਾਂ ਉਹਨੂੰ ਇਨਵੈਸਟਿਗੇਟ ਕੀਤਾ ਹੁੰਦਾ ਇਹ 13 ਜੀ ਮਸਲਾ ਮੁੱਕ ਜਾਣਾ ਸੀ ਇਹ ਸਰਕਾਰਾਂ ਨੇ ਸਿਆਸੀ ਰੋਟੀਆਂ ਸੇਕੀਆਂ ਸੇਕੀਆਂ ਨਸ਼ੇ ਦੇ ਨਾਂ ਤੇ 6000 ਡਰੱਗ ਡਰੱਗ ਮਨੀ ਕਿੱਥੇ ਆਉ ਕੌਣ ਅਫਸਰ ਜ਼ਿੰਮੇਵਾਰ ਨਹੀਂ ਉਹਦੇ ਕਿੱਥੇ ਆ ਇੱਕ ਇਹ ਲੋਕਾਂ ਦੇ ਲੋਕਾਂ ਦੇ ਇੱਕ ਸਿਰ ਸਿਆਸੀ ਰੋਟੀਆਂ ਸਿਰ ਸਰਕਾਰਾਂ ਬਣਾਉਣ ਲਈ ਪੰਜਾਬ ਦੇ ਪੰਜਾਬ ਦੇ ਨਾਂ ਕਾਲਾ ਟੱਕਾ ਲਾਉਂਦੀ ਬਣਾਉਂਦੇ ਪਏ ਬੇੜਾ ਘਰ ਕੀਤਾ ਪਿਆ ਪੰਜਾਬ ਨੂੰ ਨਸ਼ੇ 'ਚ ਇਹ ਨਾ ਕਿਸੇ ਪਾਰਟੀਆਂ ਨੇ ਮੁਕਤ ਨਹੀਂ ਕਰਨਾ ਸਿਰਫ ਭਾਰਤੀ ਜਨਤਾ ਪਾਰਟੀ ਆ ਜਿਹੜੀ ਨਸ਼ੇ ਤੋਂ ਮੁਕਤ ਕਰ ਸਕਦੀ ਆ ਵਿਕਰਮਜੀਤਿਆ ਦੀ ਕੀ ਇਨਵੋਲਵਮੈਂਟ ਤੁਸੀਂ ਸਮਝ ਦਿਓ ਜਾਂ ਜੋ ਇਲਜ਼ਾਮ ਲੱਗੇ ਨੇ ਇਹਦੇ ਇਨਵੋਲਵਮੈਂਟ ਤੁਹਾਡੇ ਇਹਦੇ ਹੋਏ ਦੱਸ ਸਕਦਾ ਜਿਹੜੀ ਇਨਵੋਲਵਮੈਂਟ ਆ ਮੈਂ ਤੁਹਾਨੂੰ ਬੇਨਤੀ ਕਰਦਾ ਮੇਰੇ ਕੋ ਫੋਨ ਚ ਆ ਮੇਰੇ ਜਿਹੜੇ ਚਿੱਠੀਆਂ ਸੀਐਮ ਸਾਹਿਬ ਬਾੜੀਆਂ ਤੁਹਾਨੂੰ ਮੈਨੂੰ ਨੰਬਰ ਲਓ ਤੁਹਾਨੂੰ ਮੈਂ ਸਾਰੀਆਂ ਕਰ ਦਿਆਂ ਤੁਹਾਨੂੰ ਪੇ ਦੱਸ ਦੋ ਸਭ ਕੁਝ ਲਿਖਿਆ ਮੈਂ ਕੋਈ ਕਿਹੜਾ ਸਰ ਬਾਦਲ ਦੇ ਅਕਾ ਚੜਾਈ ਕਰ ਗਏ ਆ ਇਸ ਸੰਸਾਰ ਸੰਸਾਰ ਤੋਂ ਚੜਾਈ ਕਰ ਗਏ ਨੇ ਪਰ ਉਹ ਕਿਹੜੀ ਕੱਠੀਆਂ ਤੇ ਬੋਲਦੀਆਂ ਉਹ ਚਿੱਠੀਆਂ ਤੁਹਾਨੂੰ ਮੈਂ ਸੈਂਡ ਕਰ ਦਿੰਦਾ ਤੁਸੀਂ ਉਹਨੂੰ ਵੇਖ ਲਿਓ ਪੜ੍ਹ ਲਿਓ ਜੇ ਕਿਹਦਾ ਨਾਂ ਛੱਡ ਕੋਈ ਕੋਈ ਝੂਠ ਹੀ ਕੋਈ ਗਲਤ ਲਿਖਿਆ ਉਹ ਫਿਰ ਦੱਸ ਦਿਓ ਜੇ ਮੈਂ ਉਹ ਤੋਂ ਮੁਕਰਦਾ ਨਾ ਫਿਰਦੇ ਮੈਨੂੰ ਪੰਜਾਬ ਹਾਲਾ ਦੇ ਜਿਹੜਾ ਮੈਂ ਆਪਣੇ ਹੱਥ ਵੜ ਕੇ ਆਪਣੇ ਸਭ ਕੁਝ ਦਿੱਤਾ ਇਹ ਤੋਂ ਵੱਧ ਕੀ ਦੱਸੋ ਮੈਂ ਕਰ ਸਕਦਾ ਮੈਂ ਤੇ 13 ਦਾ ਆਪਣੀ ਸਰਕਾਰ ਦੇ ਵਿੱਚ 14 15 ਦਾ ਰੋਲਾ ਪਾਉਣਾ ਪਿਆ ਕਿ ਪੰਜਾਬ ਨੂੰ ਬਚਾ ਲਓ ਇਹਦਾ ਇਹਨਾਂ ਇਹਨਾਂ ਆਨਸਰਾਂ ਦਾ